ਜੀ ਸੁਬਾਹ ਹੋ ਗਈ ਆ ਤੇ ਐਡੀਟਿੰਗ ਕਰਕੇ ਵੀਡੀਓ ਪਾਤੀ ਆਪਾਂ। ਤੇ ਇਹ ਆ ਗਿਰੀਆਂ ਭਿਉਈਆਂ ਰਾਤ ਪਾਣੀ ਆਪਾਂ ਪੀ ਲਿਆ ਤੇ ਇਹ ਗਿਰੀਆਂ, ਕਿਉਂਕਿ ਸਾਈਕਲ ਤੇ ਤੁਹਾਨੂੰ ਪਤਾ ਜਾਨ ਬਹੁਤ ਲੱਗਦੀ ਆ। ਤੇ ਇਹ ਆਪਾਂ ਗਿਰੀਆਂ ਨਾਲ ਲਿਆਂਦੇ, ਹੁਣ ਭਿਉਂ ਗਏ ਆ ਤੇ ਇਹਨਾਂ ਨੂੰ ਖਾਂਦੇ ਆ। ਖਾ ਕੇ ਤੇ ਫਿਰ ਤਿਆਰ ਸ਼ਿਆਰ ਹੁੰਦੇ ਆ। ਤੁਹਾਡੀ ਕਿਉਂ ਡਿੱਗਦਾ?
ਖੋਲਦੀ ਓਏ।
ਹੋਰ ਕਿਉਂ ਡਿੱਗਦਾ?
ਖਲਾਰਾ ਹੀ।
ਉਹ ਐਂ ਵਿਖਾਲਾ ਪਾ ਕੇ ਬੈਠਾ ਜਿਵੇਂ ਵਿਆਹ 'ਚ ਅਹ, ਲੈ ਕੇ ਆਇਆ ਹੁੰਦਾ ਰਿਸ਼ਤੇਦਾਰ ਸੂਟ ਕੱਪੜੇ ਵਿਖਾਈ ਕੀ ਕਰਦੇ ਹੁੰਦੇ, ਕਹਿੰਦੇ ਹੁੰਦੇ ਉਹਨੂੰ
ਕੱਪੜੇ ਵਿਖਾਣੇ ਨਾ ਹੋ ਗਿਆ ਸੰਧਾਰਾ ਦੋਨਾਂ ਨੂੰ ਯਾਰ।
ਵਿਖਾਉਂਦੇ ਵਿਖਾਉਂਦੇ ਕੱਪੜੇ। ਠੀਕ ਆ, ਕਮੈਂਟ ਕਰਕੇ ਜਰੂਰ ਦੱਸਿਓ ਭਲਾ ਕੀ ਕਹਿੰਦੇ ਆ ਜਦੋਂ ਆਪਾਂ ਇੱਕ ਵਿਆਹ 'ਚ ਕੱਪੜਿਆਂ ਦੀ ਉਹ ਲਾ ਕੇ ਲੈਣ ਦੀ, ਸਾਰੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਕੱਪੜੇ ਵਿਖਾਉਂਦੇ ਹੁੰਦੇ ਆ, ਵਿਖਾਲਾ।
ਵਿਖਾਲਾ।
ਸਹੀ ਬੋਲੇ ਨਾ ਅਸੀਂ ਤੇ ਆ ਮੈਂ ਕਿਹਾ ਮੈਂ ਇਹਨੂੰ ਮੈਂ ਇਹਨੂੰ ਜਗ੍ਹਾ ਭੋਰਾ ਨਹੀਂ ਹੈਗੀ ਕਿਤੇ, ਥੱਲੇ ਬੈਠੇ ਆ।
ਐ ਹੁਣ ਲੈ ਕੇ ਤਾਂ ਟੀਪਾਂ ਆਉਣੇ ਨੇ। ਉਹ ਹਜੇ ਬਾਹਰ ਬਾਹਰ ਵੀ ਹੈ।
ਲਓ ਜੀ, ਕਮਰੇ 'ਚ ਆਪਣੀ ਤਿਆਰੀ ਹੋ ਗਈ ਸਾਰੀ, ਸਮਾਨ ਸੱਲਾ ਆਪਾਂ ਸਾਰਾ ਪੈਕ ਕਰ ਲਿਆ, ਬੈਗ ਬੂਗ ਹੋ ਗਈ, ਆਪਣੇ ਬੈਗ ਬਾਹਰ ਲੈ ਗਿਆ ਤੇ ਆਪਾਂ ਲੈ ਕੇ ਚੱਲੇ ਆ ਤੇ ਸਾਈਕਲ ਤੇ ਜਾ ਕੇ ਸਮਾਨ ਲੱਦਦੇ ਆ ਤੇ ਫਿਰ ਅੱਗੇ ਨਿਕਲਦੇ ਆ ਬਾਹਰ ਅਗਲੇ ਸਫ਼ਰ ਵੱਲ। ਜੀ ਹੁਣ ਆਪਾਂ ਕਰਨ ਲੱਗੇ ਸਵੇਰ ਦਾ ਬ੍ਰੇਕਫਾਸਟ, ਚੌਲ ਤੇ ਦਹੀਂ। ਚੌਲ ਆਪਾਂ ਘਰੋਂ ਲਿਆਂਦੇ ਸੀਗੇ ਤੇ ਦਹੀਂ ਆਪਾਂ ਇੱਥੋਂ ਮੁੱਲ ਲੈ ਲਿਆ। ਤੇ ਇਹ ਗੋਗੀ ਨੇ ਬਣਾਇਆ ਬਾਈ ਨੇ ਚੌਲ ਤੜਕੇ ਵਾਲੇ, ਤੇ ਖਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਬਣਿਆ ਸਵਾਦ।
ਖਾ ਕੇ ਦੱਸ ਵੀ ਕਿਵੇਂ ਲੱਗੇ।
ਤੇ ਬਾਈ ਤਾਂ ਨੱਪੀ ਗੱਲੀ ਆਉਂਦਾ, ਆ ਬਣਾ ਕੇ ਆ ਵੀ ਖਾ ਗਿਆ।
ਜਿਨੀ ਰਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ। ਸੋਚੈ ਸੋਚ ਨ ਹੋਵਈ, ਚੁੱਪੈ ਚੁੱਪ ਨ ਹੋਵਈ। ਭੁਖਿਆ ਭੁਖ ਨ ਉਤਰੀ, ਸਹਸ ਸਿਆਣਪ ਲਖੋ। ਕਿਵ ਸਚਿਆਰਾ ਹੋਈਐ। ਹੁਕਮ ਰਜਾਈ ਚੱਲਣਾ, ਹੁਕਮੀ ਹੋਵਨ।
ਜੀ ਆਪਾਂ ਚੱਲੇ ਆ ਆਪਣੇ ਸਫ਼ਰਾਂ ਵੱਲ ਤੇ ਸਮਾਨ ਲੱਦਣ ਲੱਗੇ ਸਾਂ ਸਾਈਕਲ ਤੇ, ਤੇ ਆਪਣੀ ਰੋਜ਼ ਲਾਟਰੀ ਨਿਕਲ ਆਉਂਦੀ। ਅੱਜ ਪਿਛਲਾ ਟਾਇਰ ਪੈਂਚਰ ਹੋ ਗਿਆ, ਕੱਲ ਅਗਲਾ ਟਾਇਰ ਸੀਗਾ ਉਹਨੂੰ ਆਪਾਂ ਪੈਂਚਰ ਲਵਾਇਆ, ਪਹਿਲਾਂ ਹਵਾ ਭਰ ਕੇ ਲੈ ਗਏ, ਪਰ ਉੱਥੇ ਜਦੋਂ ਕ- ਕਿਲੇ 'ਚ ਖਿਲਾ ਰਿਆ ਤੇ ਹਵਾ ਨਿਕਲ ਗਈ।
ਉਹਦਾ ਰੋਜ਼ ਹੀ ਨਿਕਲਦੀ ਹੈ।
ਅੱਜ ਕੱਲ ਪਿਛਲੇ ਦੀ ਵੀ ਹਵਾ ਭਰਾਈ ਸੀ, ਪਰ ਇਹ ਅੱਜ ਹਵਾ ਫਿਰ ਨਿਕਲ ਗਈ ਇਹਦੀ।
ਉਹਦਾ ਰੋਜ਼ ਹੀ ਨਿਕਲਦੀ ਹੈ।
ਕੱਲ ਥੋੜੀ ਜਿਹੀ ਘਟੀ ਸੀ ਪਰ ਸਹੀ ਸੀ, ਪਰ ਅੱਜ ਫਿਰ ਇਹ ਪੈਂਚਰ ਹੋ ਗਿਆ। ਚੱਲਦੇ ਹੁਣ ਇਹਨੂੰ ਪੈਂਚਰ ਲਾਉਣੇ ਆ ਤੇ ਦੇਖਦੇ ਆ ਜੇ ਟਾਇਰ ਮਿਲ ਗਏ ਤਾਂ ਟਾਇਰ ਪਵਾਵਾਂਗੇ। ਇੱਥੋਂ ਟਾਇਰ ਨਹੀਂ ਮਿਲ ਰਿਹਾ ਅਸਲ 'ਚ। ਆਪਾਂ ਨੂੰ ਦੋ ਨੰਬਰ ਟਾਇਰ ਚਾਹੀਦੇ ਆ ਦੋ ਸੌ ਪੂਰਾ ਸਾਢੇ ਸਤਾਈ ਜਾਂ ਇੱਕ ਨੱਬੇ, ਪਰ ਇਹ ਦੋ ਦਸ ਦੋ ਚਾਲੀ ਦਿੰਦੇ ਆ ਜਿਹੜੇ ਆਪਾਂ ਪਵਾ ਨਹੀਂ ਸਕੇ। ਹੁਣ ਦੇਖਦੇ ਆ ਜੇ ਮਿਲਦਾ ਠੀਕ ਆ, ਨਹੀਂ ਤੇ ਫਿਰ ਪੰਜਾਬੋਂ ਮੰਗਾਉਣੇ ਆ ਫਿਰ। ਲਓ ਜੀ, ਅੱਜ ਆਪਾਂ ਫਿਰ ਪੈਂਚਰ ਲਵਾਉਣ ਡਏ ਆ। ਕੱਲ ਵੀ ਪੈਂਚਰ ਲਵਾਇਆ ਸੀ ਅਗਲੇ ਟਾਇਰ ਨੂੰ, ਅੱਜ ਪਿਛਲਾ ਟਾਇਰ ਹੋ ਗਿਆ ਪੈਂਚਰ। ਤੇ ਭਾਈ ਸਾਹਿਬ ਨਾਲ ਹੀ ਆ ਗੁਰਦੁਆਰਾ ਸਾਹਿਬ ਦੇ, ਰੋਜ਼ ਇਹਨਾਂ ਤੋਂ ਹਵਾ ਭਰਾ ਕੇ ਲੈ ਜਾਂਦੇ ਆਪਾਂ, ਪਰ ਅੱਜ ਪੈਂਚਰ ਲਾਉਣਾ ਹੀ ਪੈ ਗਿਆ। ਤੇ ਪੈਂਚਰ ਲਵਾ ਕੇ ਫਿਰ ਚੱਲਦੇ ਹਾਂ ਆਪਾਂ ਅਗਲੇ ਸਫ਼ਰਾਂ ਨੂੰ। ਬਾਕੀ ਟਾਇਰ ਦੇਖਦੇ ਹਾਂ, ਜੇ ਟਾਇਰ ਮਿਲ ਗਏ ਫਿਰ ਆਪਾਂ ਟਾਇਰ ਨਵੇਂ ਪਾ ਦਾਂਗੇ। ਮਿਲ ਜਾਏਗਾ ਜੀ? ਠੀਕ ਹੈ ਸਰ। ਧੰਨਵਾਦ ਵੀਰ ਜੀ, thank you. ਲਓ ਜੀ, ਬੀਕਾਨੇਰ ਦੀਆਂ ਫਿਰ ਇੱਕ ਵਾਰ ਆਪਾਂ ਸੜਕਾਂ ਤੇ ਆ, ਤੇ ਜਿਨ੍ਹਾਂ ਰੋਡਾਂ ਥਾਣੀ ਆਪਾਂ ਗਏ ਸਾਂ ਉਹਨਾਂ ਰੋਡਾਂ ਥਾਣੀ ਹੁਣ ਆਪਾਂ ਇੱਕ ਵਾਰ ਵਾਪਸ ਨੂੰ ਜਾ ਰਹੇ ਹਾਂ। ਹੁਣ ਜੈਸਲਮੇਰ ਜਾਣਾ, ਇਹ ਆਪਾਂ ਭਾਰਤਮਾਲਾ ਨੂੰ ਚੜਾਂਗੇ। ਤੇ ਅੱਜ ਆਪਾਂ ਜਾਵਾਂਗੇ ਗੁਰੂ ਨਾਨਕ ਸਾਹਿਬ ਦੇ ਗੁਰਦੁਆਰਾ ਸਾਹਿਬ। ਨਾ ਉਹ ਕੀ ਨਾਂ ਸੀ ਉਹਦਾ ਗੁਰਦੁਆਰਾ ਸਾਹਿਬ ਦਾ? ਇੱਕ ਤਾਂ ਸਾਨੂੰ ਉਹਦਾ ਨਾਂ ਚੇਤਾ ਭੁੱਲ ਜਾਂਦਾ, ਬਹੁਤ ਪੰਜਾਹ ਵਾਰੀ ਨਾਂ ਲੈਂਦੇ ਪਰ ਉਹਦਾ ਪਰ ਨਾਂ ਚੇਤਾ ਭੁੱਲ ਜਾਂਦਾ। ਗੁਰੂ ਨਾਨਕ ਸਾਹਿਬ ਜੀ ਨੇ ਸਿੱਧ ਗੋਸ਼ਟ ਕੀਤੀ ਸੀ ਉੱਥੇ, ਉੱਥੇ ਰਹਿੰਦੇ ਆ ਦੂਜੇ ਆਪਣੇ ਸਾਧ ਰਹਿੰਦੇ ਆ ਕੇ ਸਾਧ ਸਾਧੂ ਰਹਿੰਦੇ ਉੱਥੇ। ਕੀ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਸਿੱਧ ਗੋਸ਼ਟ ਕੀਤੀ ਸੀ ਸਾਧਾਂ ਨਾਲ। ਕਲੈਤ ਕਲੈਤ ਜਾ ਰਹੇ ਆਪਾਂ ਤੇ
ਪਾਈਆ ਬਦਾਮ ਲੈ ਦੇ, ਮੇਰਾ ਇੰਨਾ ਜ਼ੋਰ ਲੱਗ ਗਿਆ ਸੋਚਣ ਤੇ।
ਪੰਜਾਹ ਪਚਵੰਜਾ ਕਿਲੋਮੀਟਰ ਤੋਂ ਬਣਦਾ ਵਾ ਤੇ ਖਿੱਚਦੇ ਆ ਮੀਟਰ।
ਅਸੀਂ ਦੁਪਹਿਰੇ ਤੁਰ ਪਏ।
ਇਹ ਆ ਗਿਆ ਮੋੜ ਜਿੱਥੋਂ ਆਪਾਂ ਅੰਦਰ ਮੁੜੇ, ਹੁਣ ਆਪਾਂ ਬਾਹਰ ਨੂੰ ਮੁੜਾਂਗੇ। ਆਪਾਂ ਨਾ ਨਾ ਇਧਰ ਨੂੰ ਭਾਰਤਮਾਲਾ ਨੂੰ ਜਾਣਾ ਆਪਾਂ। ਸਾਈਕਲ ਵਾਲੀ ਦੁਕਾਨ ਤੇ ਆਪਾਂ ਗਏ ਸੀ ਜਿੱਥੇ ਗੋਗੀ ਬਾਈ ਦਾ ਸਾਈਕਲ ਸਹੀ ਕਰਾਇਆ ਸੀ। ਇਹਨੇ ਗਰਾਰੀਆਂ ਫੜਦੀਆਂ ਇਹਨੇ, ਕਹਿੰਦਾ ਰੀਨਲ ਨਾਲ ਲੈ ਕੇ ਜਾਣੀ ਆ। ਤੇ ਆਪਾਂ ਉਧਰੋਂ ਆ ਗਏ ਆ ਤੇ ਇਹ ਆ ਜੀ ਗੇਟ, ਮੇਨ ਗੇਟ। ਇੱਧਰ ਦੀ ਲੰਘ ਕੇ ਹੁਣ ਆਪਾਂ ਪਾਵਾਂਗੇ ਜੈਸਲਮੇਰ ਦੇ ਰਾਹ ਤੇ। ਇਹ ਬੀਕਾਨੇਰ ਦਾ ਮੇਨ ਗੇਟ ਆ ਜੀ, ਤੇ ਪੁਰਾਣਾ ਗੇਟ ਆ ਤੇ ਇਤਿਹਾਸਿਕ ਗੇਟ ਨੇ ਬੜੇ, ਬੜਾ ਸ਼ਹਿਰ ਸੋਹਣਾ ਵਾ। ਤੇ ਇੱਥੋਂ ਹੁਣ ਆਪਾਂ ਨਿਕਲ ਚੱਲੇ ਆ, ਚੱਲੇ ਆ ਕਲੈਤ ਵੱਲ ਨੂੰ। ਤੇ ਇਹ ਭੀੜ ਭੜੱਕਾ ਬਹੁਤ ਆ, ਬੜੀ ਭੀੜ ਆ। ਆ ਹੁਣ ਇੱਥੋਂ ਘਟ ਗਈ ਆ, ਪਹਿਲਾਂ ਨਹੀਂ ਤਾਂ ਇੱਥੇ ਖੜਨ ਨੂੰ ਜਗ੍ਹਾ ਨਹੀਂ। ਚਲੋ ਚੱਲਦੇ ਹੁਣ ਆਪਾਂ ਕਲੈਤ ਵੱਲ, ਗੁਰੂ ਨਾਨਕ ਸਾਹਿਬ ਜੀ ਦਾ ਗੁਰਦੁਆਰਾ। ਆਪਾਂ ਅੱਜ ਫੇਰ ਬੀਕਾਨੇਰ ਦੀਆਂ ਗਲੀਆਂ 'ਚ ਵੜ ਗਏ ਆ, ਨਿੱਕੀਆਂ ਗਲੀਆਂ। ਤੇ ਇਹ ਆਪਾਂ ਆਪ ਨਹੀਂ ਵੜੇ, ਆਪਾਂ ਨੂੰ ਗੂਗਲ ਨੇ ਵਾੜਿਆ, ਬਾਕੀ ਲੋਕਾਂ ਨੇ ਵੀ ਇੱਧਰ ਨੂੰ ਵਾੜਿਆ, ਕਹਿੰਦੇ ਇੱਧਰ ਦੀ ਜਾਓ। ਆਪਾਂ ਕਲੈਤ ਜਾਣਾ ਤੇ ਕਹਿੰਦੇ ਸ਼ਾਰਟ ਰਸਤਾ ਇੱਧਰ ਦੀ, ਤੇ ਜਾ ਰਹੇ ਆਪਾਂ ਹੁਣ। ਇੱਥੋਂ ਆਪਾਂ ਖੱਬੇ ਮੁੜਨਾ। ਤੇ ਬੀਕਾਨੇਰ ਦੀਆਂ ਗਲੀਆਂ 'ਚ ਵੀ ਬਹੁਤ ਭੀੜ ਆ ਤੇ ਬੀਕਾਨੇਰ ਬਾਜ਼ਾਰ 'ਚ ਬਹੁਤ ਭੀੜ ਆ, ਪਰ ਸੋਹਣਾ ਸ਼ਹਿਰ ਵੇਖਣ ਯੋਗ ਆ ਤੇ ਲੋਕ ਵੀ ਮਦਦ ਕਰਦੇ ਆ। ਜਿਹਨੂੰ ਪੁੱਛੋਗੇ ਤੁਹਾਨੂੰ ਜ਼ਰੂਰ ਦੱਸੇਗਾ।
ਤੇ ਹਰੇਕ ਗਲੀ ਜਿੱਥੇ ਵੜ ਜਾਓਗੇ ਉੱਥੇ ਬਾਜ਼ਾਰ ਬਣ ਜਾਂਦਾ, ਉੱਥੇ ਬਾਜ਼ਾਰ ਹੀ ਹੈ, ਦੁਕਾਨਾਂ ਮੰਨ ਲਓ ਹਰੇਕ ਗਲੀ ਦੇ ਮੋੜ ਮਹੱਲੇ ਤੇ। ਸਿੱਧਾ ਸਿੱਧਾ ਇਹ ਚ ਰਸਤਾ, ਪਰ ਆਪਾਂ ਸਿੱਧਾ ਜਾ ਰਹੇ। ਇਹ ਆਪਾਂ ਜਿਹੜਾ ਜਾ ਰਹੇ ਹਾਂ ਜੈਸਲਮੇਰ ਰੋਡ, ਜੈਸਲਮੇਰ ਰੋਡ ਤੇ ਜਾ ਕੇ ਇਹ ਚੜੂਗਾ ਅੱਗੇ, ਸਿੱਧਾ ਜੈਸਲਮੇਰ ਨੂੰ ਰੋਡ ਨਿਕਲ ਜਾਏਗਾ। ਪਰ ਆਪਾਂ ਰੁਕਾਂਗੇ ਅੱਜ ਕੁਲੈਤ ਜਾ ਕੇ। ਜਦੋਂ ਆਪਾਂ ਬੀਕਾਨੇਰ ਦੀਆਂ ਗਲੀਆਂ 'ਚ ਵੜਦੇ ਹਾਂ ਤੇ ਵਾਹ ਜੀ ਵਾਹ, ਹੈਪੀ ਚਾਟ ਹਾਊਸ, ਬੜੀ ਭੀੜ ਹੈ ਇੱਥੇ। ਇੱਧਰ ਨੂੰ, ਇੱਧਰ ਨੂੰ, ਇੱਧਰ। ਲਓ ਜੀ, ਇੱਥੇ ਵੀ ਪੁਰਾਣੇ ਘਰ ਆ ਬੀਕਾਨੇਰ। ਜਿਹੜੀ ਮਰਜ਼ੀ ਗਲੀ ਮੁਹੱਲੇ ਵੜ ਜਾਓ, ਤੁਹਾਨੂੰ ਪੁਰਾਣੀਆਂ ਹਵੇਲੀਆਂ, ਪੁਰਾਣੇ ਘਰ ਮਿਲ ਜਾਣਗੇ। ਬਹੁਤ ਪਿੱਛੇ ਲੰਘੇ ਆ ਤੇ ਹੁਣ ਸਾਰਿਆਂ ਦੀ ਵੀਡੀਓ ਬਣਾ ਨਹੀਂ ਬਣਾਈ ਜਾ ਸਕਦੀ। ਤੇ ਭੀੜ ਬਹੁਤ ਆ, ਪਰ ਸ਼ਹਿਰ ਵੀ ਬਹੁਤ ਵੱਡਾ, ਭੀੜ ਤਾਂ ਹੋਊਗੀ। ਬਾਏ। ਤੇ ਜਦੋਂ ਵੀ ਥਾਂ ਥਾਂ ਤੇ ਇਹੋ ਜਿਹੇ ਗੇਟ ਬਣੇ ਆ, ਜਦੋਂ ਬਾਹਰ ਨਿਕਲਦੇ ਆਪਾਂ ਕਿਸੇ ਹੋਰ ਸੜਕ ਤੇ ਚੜ੍ਹਦੇ ਆ, ਜਿਵੇਂ ਆ ਹੁਣ ਅੱਗੇ ਮੇਨ ਸੜਕ ਆ ਗਈ ਹੈ, ਤਾਂ ਇਦਾਂ ਦੇ ਗੇਟ ਬਣੇ ਆ ਸੜਕਾਂ ਤੇ। ਤੇ ਲੌਕਟ ਲੱਗੀ ਥੱਲੇ। ਤੇ ਆਪਾਂ ਜਾ ਰਹੇ ਹਾਂ ਸਿੱਧਾ, ਆਪਾਂ ਜਾ ਰਹੇ ਹਾਂ ਗੂਗਲ ਦੇ ਹਿਸਾਬ ਨਾਲ। ਆਹ ਚੌਂਕ ਤੋਂ ਪਰਲੇ ਪਾਸੇ ਨੂੰ ਮੁੜ ਗਏ ਜਿੱਦਣ ਆਪਾਂ ਪਹਿਲੇ ਦਿਨ ਬੀਕਾਨੇਰ ਵੜੇ ਹਾਂ। ਅੱਜ ਆਪਾਂ ਆਹ ਰਾਹਾਂ ਤੇ ਪੈ ਗਏ ਹਾਂ ਤੇ ਇਹ ਰਾਹ ਕਿੱਧਰ ਨੂੰ ਜਾਂਦਾ ਹੈ? ਜੈਸਲਮੇਰ ਵੱਲ। ਤੇ ਅੱਜ ਆਪਾਂ ਜਾ ਰਹੇ ਹਾਂ ਕਿੱਧਰ? ਕੁਲੈਤ ਵੱਲ।
ਖਿੜ ਗਿਆ ਭਾਊ, ਖਿੜ ਗਿਆ।
ਹਾਂਜੀ, ਅੱਜ ਆਪਣੀ ਵੀਡੀਓ ਨਾਲ ਜੁੜੇ ਸਾਰੇ ਭੈਣ ਭਰਾ, ਯਾਰ ਦੋਸਤ, ਸੱਜਣ ਮਿੱਤਰ, ਦੇਸ਼ ਵਿਦੇਸ਼ ਦੇ ਜਿੰਨੇ ਵੀ ਆਪਣੇ ਭੈਣ ਭਰਾ ਨੇ, ਆਪਣੇ YouTube channel, Facebook, Insta ਨਾਲ ਜਿੰਨੇ ਵੀ ਆਪਣੇ ਜੁੜੇ ਨੇ ਸੱਜਣ ਮਿੱਤਰ, ਸਭ ਨੂੰ ਬੀਕਾਨੇਰ ਤੋਂ ਆਪਣੀ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੋਂ ਰਾਜਸਥਾਨ ਦਾ ਆਪਣਾ ਸਾਈਕਲ ਟੂਰ ਕਰ ਰਹੇ ਹਾਂ, ਸਾਈਕਲ ਸਫ਼ਰ ਕਰ ਰਹੇ ਹਾਂ, ਤੀਜਾ ਸਫ਼ਰ ਹੈ ਆਪਣਾ। ਤੇ ਅੱਜ ਆਪਾਂ ਬੀਕਾਨੇਰ ਨੂੰ ਛੱਡ ਕੇ ਅੱਗੇ ਜਾ ਰਹੇ ਹਾਂ। ਅੱਜ ਆਪਾਂ ਜਾ ਰਹੇ ਹਾਂ ਜੀ ਕੁਲੈਤ। ਕੁਲੈਤ ਇੱਥੇ ਹੈਗਾ ਜੀ ਛੱਬੀ ਛਿਆਲੀ ਕਿਲੋਮੀਟਰ। ਕੁਲੈਤ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸਿੱਧ ਗੋਸ਼ਟ ਕੀਤੀ ਸੀ, ਸਾਧੂਆਂ ਨਾਲ ਗੋਸ਼ਟ ਕੀਤੀ ਸੀ। ਅੱਜ ਆਪਾਂ ਉੱਥੇ ਚੱਲਾਂਗੇ ਤੇ ਇਸ ਤੋਂ ਫਲੌਦੀ ਇੱਕ ਸੌ ਉਨਾਹਠ ਆ ਤੇ ਜਿਹੜਾ ਆਪਣਾ ਅਸਲੀ ਟਾਰਗੇਟ ਆ ਜੈਸਲਮੇਰ, ਜੈਸਲਮੇਰ ਇੱਕ ਤਿੰਨ ਸੌ ਛੱਬੀ ਕਿਲੋਮੀਟਰ ਆ। ਇਸੇ ਰੋਡ ਤੇ ਹੀ ਕੁਲੈਤ ਆਉਣਾ, ਇਸੇ ਰੋਡ ਤੇ ਹੀ ਜੈਸਲਮੇਰ ਆ। ਜੈਸਲਮੇਰ ਐਂਡ ਤੇ ਪਹੁੰਚਾਂਗੇ। ਤੇ ਬਾਕੀ ਤੁਸੀਂ ਇਦਾਂ ਹੀ ਆਪਣਾ ਵੀਡੀਓ ਨਾਲ ਜੁੜੇ ਰਹਿਣਾ ਐਂਡ ਤੱਕ। ਵੀਡੀਓ ਨੂੰ ਹੁਣੇ ਹੀ ਲਾਈਕ ਕਰ ਦਿਓ, ਕਮੈਂਟ ਤੇ ਸ਼ੇਅਰ ਕਰ ਦਿਓ, ਜਾਂ ਜਿਹੜੇ ਆਪਣੇ ਸੱਜਣ ਜਿਹੜੇ ਹੋਰ ਨੇ, ਤੁਹਾਡੇ ਮਿੱਤਰ ਨੇ ਜਾਂ ਯਾਰ ਦੋਸਤ ਨੇ ਜਾਂ ਰਿਸ਼ਤੇਦਾਰ ਨੇ, ਉਹਨਾਂ ਤੱਕ ਵੀ ਆਪਣੀ ਵੀਡੀਓ ਪਹੁੰਚੇ ਤੇ ਉਹ ਵੀ ਆਪਣੇ ਨਾਲ ਸਫ਼ਰ ਕਰਨ। ਆਪਾਂ ਸਾਈਕਲ ਤੇ ਸਫ਼ਰ ਕਰ ਰਹੇ ਹਾਂ, ਉਹ ਆਪਣੇ ਨਾਲ ਫੋਨ ਤੇ ਸਫ਼ਰ ਕਰਨ। ਰਾਜਸਥਾਨ ਦੇ ਜਿਹੜੇ ਕੁਦਰਤੀ ਨਜ਼ਾਰੇ ਨੇ, ਸੜਕਾਂ, ਰਾਹ, ਲੋਕਲ ਪਿੰਡ ਨੇ, ਸੱਭਿਆਚਾਰ ਜਿਹੜਾ ਇੱਥੋਂ ਦਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਪਾਂ ਹੁਣ ਜਾ ਰਹੇ ਹਾਂ ਕੁਲੈਤ, ਛੱਬੀ ਕਿਲੋਮੀਟਰ ਕੁਲੈਤ।
ਇੱਕ ਹੋਰ ਗੱਲ ਸਾਂਝੀ ਕਰਨੀ ਸੀ ਕਿ ਅੱਜ ਸਾਡੇ ਬਹੁਤ ਹੀ ਖਾਸ ਸੱਜਣ ਬਾਈ ਬਲਜਿੰਦਰ ਸਿੰਘ ਜੀ, ਇੱਕ ਐਚ ਛੋਟੀ ਐਚ ਜਿਹੜੀ ਗੰਗਾ ਨਗਰ, ਜਿਹਨਾਂ ਕੋਲ ਆਪਾਂ ਰਾਤ ਰਹੇ ਸੀ, ਜਿਹੜਾ ਜਿਨ੍ਹਾਂ ਦਾ ਬੜੇ ਰਿਣੀ ਆ ਅਸੀਂ, ਜਿਹੜੇ ਸਾਨੂੰ ਘਰੋਂ ਸਾਨੂੰ ਫੋਨ ਘੱਟ ਆਉਂਦੇ ਪਰ ਉਹਨਾਂ ਦੇ ਸਾਨੂੰ ਫੋਨ ਡੇਲੀ ਆਉਂਦੇ ਸਵੇਰ ਸ਼ਾਮ ਵੀ ਕਿੱਥੇ ਪਹੁੰਚ ਗਏ, ਸਹੀ ਹੋ, ਕਿਵੇਂ ਹੋ। ਤੇ ਅੱਜ ਉਹਨਾਂ ਦੀ ਫਰਮਾਇਸ਼ ਇੱਕ ਆਈ ਸੀ ਕਿ ਇੱਕ ਵੈਦਰ ਬਾਰੇ ਜ਼ਰੂਰ ਦੱਸਿਆ ਕਰੋ, ਮੌਸਮ ਕੀ ਆ ਤੇ ਕਿਵੇਂ ਦਾ। ਤੇ ਮੌਸਮ ਅੱਜ ਪੂਰੀ ਧੁੱਪ ਖਿੜੀ ਹੋਈ ਆ ਤੇ ਠੰਡਾ, ਐਡਾ ਗਰਮੀ ਨਹੀਂ ਹੈਗੀ, ਪਰ ਧੁੱਪ ਸੂਰਜ ਪੂਰਾ ਖਿੜਿਆ ਹੋਇਆ ਵਾ, ਧੁੱਪ ਆ ਪਰ ਗਰਮੀ, ਸਾਈਕਲ ਤੇ ਗਰਮੀ ਲੱਗਦੀ ਆ, ਪਰ ਜੇ ਖੜੀਏ ਤਾਂ ਮੌਸਮ ਸਹੀ ਆ, ਧੁੱਪੇ ਖੜਿਆ ਕੋਈ ਗਰਮੀ ਨਹੀਂ ਲੱਗਦੀ ਤੇ ਮੌਸਮ ਬਹੁਤ ਵਧੀਆ, ਬਹੁਤ ਸੁਹਾਣਾ ਹੈ। ਤੇ ਭਾਈ ਬਲਜਿੰਦਰ ਸਿੰਘ ਜੀ, ਧੰਨਵਾਦ ਤੁਹਾਡਾ ਸੁਝਾਅ ਦੇਣ ਲਈ, ਇਦਾਂ ਹੀ ਤੁਸੀਂ ਸੁਝਾਅ ਦਿੰਦੇ ਰਹਿਣਾ। ਜਿਹੜੇ ਜਿਵੇਂ ਜਿਵੇਂ ਆਪਾਂ ਗਾਂਹ ਵੱਡੇ ਵੱਡੇ ਸ਼ਹਿਰਾਂ ਵੱਲ ਵੱਧਦੇ ਜਾ ਰਹੇ ਹਾਂ, ਹੁਣ ਆਪਾਂ ਜੈਸਲਮੇਰ ਵੱਲ ਜੈਸਲਮੇਰ ਵੱਲ ਜਾ ਰਹੇ ਹਾਂ ਕੁਲੈਤ, ਤੇ ਉਵੇਂ ਉਵੇਂ ਖੇਤੀ ਘਟਦੀ ਜਾਂਦੀ ਆ ਤੇ ਗਾਂਹ ਇਦਾਂ ਹੁਣ ਵੇਖੋ ਦੂਰ ਦੂਰ ਤੱਕ ਕਿਤੇ ਕੋਈ ਖੇਤੀ ਨਹੀਂ ਦੀਂਦੀ, ਬਸ ਰੁੱਖ ਹੀ ਰੁੱਖ, ਝਾੜੀਆਂ ਤੇ ਬਸ ਵਿੱਚ ਵਿਰਲਾ ਕੋਈ ਆਪਦੇ ਲਾਗੇ ਲਾਗੇ ਘਰ ਨੇ, ਦੂਰ ਦੂਰ ਤੱਕ ਕੋਈ ਘਰ ਨਹੀਂ ਦੀਂਦਾ। ਤੇ ਇੱਥੇ ਲਾਗੇ ਆ, ਬਾਕੀ ਦੂਰ ਦੂਰ ਤੱਕ ਦੇਖੋ, ਦੂਰ ਦੂਰ ਤੁਹਾਨੂੰ ਥੋੜ੍ਹੀਆਂ ਮਾੜੀਆਂ ਨਿੱਕੇ ਮੋਟੀਆਂ ਪਹਾੜੀਆਂ ਪੂੜੀਆਂ ਦਿਸਣਗੀਆਂ ਤੇ ਜਾਂ ਰੁੱਖ, ਦੂਰ ਦੂਰ ਤੱਕ ਰੁੱਖ ਹੀ ਆ, ਝਾੜੀਆਂ ਹੀ ਆ, ਬਾਕੀ ਹਰਿਆਲੀ ਜ਼ਰੂਰ ਹੈਗੀ ਆ ਪਰ ਕੋਈ ਫਸਲਵਾੜੀ ਇੱਥੇ ਨਹੀਂ। ਇਹ ਆਪਾਂ ਜੈਸਲਮੇਰ ਰੋਡ ਤੇ ਜਾ ਰਹੇ ਸੀ ਤੇ ਉੱਥੇ ਆ ਇਹ ਜਿਹੜੇ ਘਰ ਇਹ ਲਾਗੇ ਜੀ। ਹਾਈਵੇ ਤੇ ਟੋਲ ਪਲਾਜ਼ਾ ਜੈਸਲਮੇਰ ਰੋਡ ਤੇ ਲੱਗਾ ਜੀ, ਵੱਡਾ ਟੋਲ ਪਲਾਜ਼ਾ। ਤੇ ਜਿਉਂ ਆਪਾਂ ਬੀਕਾਨੇਰ ਤੋਂ ਤੁਰੇ ਆ ਤੇ ਆਪਾਂ ਨੂੰ ਪਹਿਲਾਂ ਮਿਲਿਆ ਵਾ ਟੋਲ ਪਲਾਜ਼ਾ, ਤੇ ਆਪਾਂ ਜੈਸਲਮੇਰ ਵਾਲੇ ਰਾਹਾਂ ਤੇ ਆ ਜੀ। ਲਓ ਵੀ ਜਿਉਂ ਆਪਾਂ ਬੀਕਾਨੇਰ ਤੋਂ ਸਾਈਕਲ ਦੱਬਿਆ ਤੇ ਆਪਾਂ ਜੈਸਲਮੇਰ ਵਾਲੇ ਰੋਡ ਤੇ ਜਾ ਰਹੇ ਆ, ਤੇ ਸਾਈਕਲ ਆਪਾਂ ਪੂਰਾ ਖਿੱਚ ਕੇ ਲਿਆਂਦਾ ਤੇ ਰਸਤੇ ਵਿੱਚ ਹੁਣ ਆ ਗਿਆ ਢਾਬਾ। ਇਹ ਤੋਂ ਵੀਹ ਕੁ ਕਿਲੋਮੀਟਰ ਰਹਿ ਗਿਆ ਵਾ, ਕਿਲੋਮੀਟਰ ਰਹਿ ਗਿਆ ਕੁਲੈਸਰ। ਤੇ ਹੁਣ ਆਪਾਂ ਇੱਥੇ ਰੁਕੇ ਆ ਢਾਬੇ ਤੇ, ਤੇ ਇੱਥੋਂ ਪੀ ਰਹੇ ਆ ਚਾਹ, ਚਾਹ ਤੇ ਨਾਲ ਆ ਕੁਰਕੁਰੇ ਲਏ ਤੇ ਨਾਲ ਬਾਈ ਸੁਖਵਿੰਦਰ ਵਾਲਾ ਦਿੱਤਾ ਆ ਭੁਜੀਆ, ਇਹ ਖਾਵਾਂਗੇ ਤੇ ਇਹ ਨਹੀਂ ਮੁੱਕਦਾ ਆਪਣੇ ਦਾ।
ਇਹ ਨਹੀਂ ਮੁੱਕਦਾ ਸਾਰੇ ਟੂਰ।
ਰਾਤ ਦੋ ਪੈਕਟ ਇੱਕ ਹੋਰ ਪਿਆ ਵਾ, ਤੇ ਚਾਹ ਪੀ ਕੇ ਤੇ ਫਿਰ ਚੱਲਦੇ ਆ ਅੱਗੇ, ਥੋੜੀ એનર્ਜੀ ਆ ਜਾਊਗੀ।
ਇਹ ਚ ਪਤਾ ਪਰਹੇਜ ਆ।
ਇਹ ਪਤਾ ਨਹੀਂ ਪਹਿਲਾਂ ਪਈ ਕਿ ਨਹੀਂ ਪਈ।
ਪਾਜੀ।
कितनी दूर जाके?
वो रेलवे स्टेशन आएगा आगे।
अच्छा जी, उस उससे पहले के बाद में? पहले।
ਨਹੀਂ, ਲੈਫਟ ਕਹਿ ਰਿਹਾ ਉਹ। ਹੈਂ?
ਅੱਗੋਂ ਕਹਿੰਦਾ ਲੈਫਟ ਮੁੜਨਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਆਵੇ।
ਤੇਰੇ ਵਾਲਾ ਤਾਂ ਨਾਈਟ ਰਾਈਟ ਕਹੀ ਜਾਂਦਾ ਸੀ।
ਲਓ ਜੀ, ਇਹ ਲੋਕਲ ਪਿੰਡ ਆ, ਲੋਕਲ ਪਿੰਡ ਦਾ ਨਾਂ ਨਹੀਂ ਲਿਖਿਆ ਕਿਤੇ ਨਾ। ਇਹ ਰਾਜਸਥਾਨ ਦੇ ਆਪਾਂ ਪਿੰਡ ਵਿੱਚ ਵੜ ਗਏ ਤੇ ਵੜ ਧੱਕੇ ਨਾਲ ਹੀ ਗਏ ਆ, ਕੋਈ ਆਉਣ ਦੀ ਮਨਸ਼ਾ ਨਹੀਂ, ਪਰ ਚਲੋ ਪਿੰਡ ਦੇਖ ਰਹੇ ਆ। ਬਾਕੀ ਘਰ ਘੁਰ ਪੱਕੇ ਹੀ ਆ ਇੱਥੇ।
ਹੁਣ ਤਾਂ ਬਹੁਤ ਬਦਲ ਗਿਆ।
ਹਾਂ, ਹੁਣ ਐਡਵਾਂਸ ਹੋ ਗਿਆ ਵੀ।
ਦੁਕਾਨਾਂ ਵੇਖ ਕਿੰਨੀਆਂ ਦੁਕਾਨਾਂ।
ਹੂੰ, ਪਰ ਇੱਥੇ ਆ ਪੂਰਾ ਖਰੂਦ ਪਾਉਂਦੇ ਆ। ਆਹ ਵੇਖੋ, ਆਹ ਜਿਹੜੇ ਬੈਠੇ ਨਾ ਸਾਹਣ। ਬਈ ਕੁਲੈਤ ਕੋ ਜਾਣਾ, ਕੁਲੈਤ ਕੋ, ਕੁਲੈਤ।
ਲਓ ਜੀ, ਆਪਾਂ ਕੁਲੈਤ ਜਾ ਰਹੇ ਹਾਂ ਤੇ ਪਿੱਛੋਂ ਆਪਾਂ ਨੂੰ ਥੋੜਾ ਜਿਹਾ ਗੱਡੀ ਵਾਲੇ ਨੇ ਕਰਤਾ ਗਲਤ ਤੇ ਆਪਾਂ ਹਾਈਵੇ ਤੋਂ ਹੋ ਗਏ ਕੱਚੇ ਰਾਹ ਤੇ, ਤੇ ਪਿੰਡਾਂ ਥਾਣੀ ਉਹਨੇ ਕਰਤਾ ਤੇ ਪਿੰਡਾਂ ਤੋਂ ਕਹਿੰਦਾ ਵੀ ਸ਼ਾਰਟ ਪਊਗਾ। ਤੇ ਪਹਿਲਾਂ ਆ ਪਿੱਛੇ ਰਾਹ ਲੰਘਿਆ ਨਿਰਾ ਰੇਲਵੇ ਸੇ ਰੇਲਵੇ ਟਰੈਕ ਦੇ ਨਾਲ ਸੀਗਾ ਤੇ ਜਮਾਂ ਹੀ ਟੁੱਟਾ ਗਾ, ਜਮਾਂ ਹੀ ਪੱਥਰ ਤੇ ਜਿਹਨੇ ਪੱਥਰ ਸੀਗੇ। ਚਲੋ ਆਪਾਂ ਲੈਣ ਦਾ ਘੱਟੋ ਘੱਟੀ ਹੋ ਗਏ ਤੇ ਹੁਣ ਆ ਸੜਕ ਆ ਗਈ ਆ, ਹੁਣ ਸੜਕ ਤੇ ਚੜ ਗਿਆ। ਇਹ ਵੀ ਪਟਰੀ ਦੇ ਨਾਲ ਨਾਲ ਜਾ ਰਿਹਾ ਵਾ ਰਾਹ। ਤੇ ਇੱਧਰ ਦੀ ਕਹਿੰਦੇ ਸੀ ਥੋੜਾ ਸ਼ਾਰਟ ਪੈਂਦਾ, ਪਰ ਜਿਵੇਂ ਅਸੀਂ ਖੜ ਖੜ ਕੇ ਪੁੱਛਦੇ ਰਹੇ ਆ, ਉਹ ਸ਼ਾਰਟ ਨਾਲੋਂ ਸਾਨੂੰ ਹਾਈਵੇ ਠੀਕ ਸੀਗਾ। ਪਰ ਕਹਿੰਦੇ ਵੀ ਜਿਹੜੇ ਰਾਹਾਂ ਤੋਂ ਲੰਘਣਾ ਹੈ, ਉਹ ਲੰਘਣਾ ਹੀ ਪੈਣਾ ਹੈ। ਬਾਕੀ ਇਹ ਵੀ ਰਾਹ ਆਪਾਂ ਵੇਖਣੇ ਸੀ। ਬਾਕੀ ਦਿਨੇ ਹੁੰਦਾ ਤਾਂ ਹੋਰ ਨਜ਼ਾਰਾ ਆਉਣਾ ਸੀ, ਕਿਉਂਕਿ ਆਪਾਂ ਇੱਥੋਂ ਲੋਕਲ ਪਿੰਡ ਤੇ ਲੋਕਲ ਬੰਦੇ ਘਰ ਵੇਖ ਸਕਦੇ। ਚਲੋ ਹੁਣ ਖਿੱਚੀ ਜਾ ਰਹੇ ਹਾਂ ਸਾਈਕਲ ਤੇ ਚੱਲਦੇ ਹਾਂ ਕੁਲੈਤ ਗੁਰਦੁਆਰਾ ਸਾਹਿਬ। ਲਓ ਜੀ, ਇਹ ਅੱਡਾ ਹੈ ਚਾਂਦਨੀ, ਇਹ ਚਾਂਦਨੀ ਆ। ਆਪਾਂ ਅੱਗੇ ਜਾਣਾ ਕੁਲੈਤ। ਕੁਲੈਤ ਇੱਥੋਂ ਰਹਿ ਗਿਆ ਵਾ ਸੱਤ ਅੱਠ ਕਿਲੋਮੀਟਰ। ਇਹ ਪਿੱਛੇ ਬਾਏ। ਇਹ ਕੁਲੈਤ ਜਾਣ ਲਈ ਆਪਾਂ ਨੂੰ ਜਾਣਾ ਅੰਡਰ ਬ੍ਰਿਜ।
नानक देव जी यहाँ पे आए थे, वही जा रहे हैं, वही कपिल मुनि के सरोवर में आए थे। सर्वप्रथम यहाँ पे एक लकड़ी रोपी थी, वो बहुत बड़ी वृक्ष है आज।
ਓਕੇ ਜੀ, ਓਕੇ।
सवेरे मिलेंगे, मैं अखबार
ਜੀ ਜੀ ਓਕੇ। ਇਹ ਆ ਗਏ ਆਪਾਂ ਕੁਲੈਤ, ਇਹ ਕੁਲੈਤ ਦਾ ਅੱਡਾ ਹੈ ਤੇ ਇੱਥੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿੱਚ। ਇਹ ਮੇਨ ਰੋਡ ਤੋਂ ਆਪਾਂ ਆਏ ਹਾਂ। ਮੇਨ ਰੋਡ ਕਾਹਦਾ, ਪਿੰਡਾਂ ਥਾਣੀ ਆਏ ਹਾਂ, ਬਹੁਤ ਖੱਜਲ ਹੋਏ ਹਾਂ। ਇਹ ਬਲ ਉਹ ਜਿਸ ਨੇ ਵੀ ਆਪਾਂ ਨੂੰ ਉਹ ਆਪਾਂ ਨੂੰ ਮਿਲਿਆ ਸੀ ਕੋਈ ਟੈਕਸੀ ਵਾਲਾ, ਤੇ ਉਹਨੂੰ ਪੁੱਛ ਬੈਠੇ ਵੀ ਕਿਹੜਾ ਸ਼ਾਰਟ ਰਸਤਾ, ਤੇ ਉਹਨੇ ਪਿੰਡਾਂ ਥਾਣੀ ਪਵਾ ਤਾ ਕਿ ਆ ਅਸੀਂ ਜੀਟੀ ਰੋਡ ਥਾਣੀ ਬਹੁਤ ਵਧੀਆ ਆ ਰਹੇ। ਤੇ ਹੁਣ ਅਸੀਂ ਐਡੇ ਔਖੇ ਹੋ ਕੇ ਆਏ ਹਾਂ, ਇੱਕ ਬੀਆਬਾਨ ਰਾਹ ਵਿੱਚ ਕੋਈ ਬੰਦਾ ਜੀਵ ਨਹੀਂ, ਜੰਤੂ ਨਹੀਂ, ਤੇ ਕੋਈ ਆਸੇ-ਪਾਸੇ ਕੋਈ ਘਰ ਨਹੀਂ ਲਾਗੇ, ਬੀਆਬਾਨ ਸੜਕ, ਕੱਲੀ ਸੜਕ ਸੀ ਛੋਟੀ, ਤੇ ਉਹਦੇ ਵਿੱਚ ਆਏ ਆ। ਪਰ ਕੀ ਆਂਹਦੇ ਹੁੰਦੇ ਵੀ ਸਿੱਖਿਆ ਵਾ ਜੇ ਕੋਈ ਸਿੱਖਿਆ ਲਈ ਨਹੀਂ ਅਸੀਂ ਉਦੋਂ ਰਾਤ ਤੋਂ, ਸਾਨੂੰ ਫਿਰ ਉਹੀ ਹਾਲ ਆ ਸਾਡਾ। ਆ ਨਹੀਂ ਗੁਰਦੁਆਰਾ ਸਾਹਿਬ। ਅੱਛਾ, ਇੱਥੇ ਵੀ ਇੱਕ ਗੇਟ ਹੈਗਾ ਵਾ, ਗੁਰਦੁਆਰਾ ਸਾਹਿਬ ਸ਼੍ਰੀ ਕੁਲੈਤ ਜੀ ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ।
ਬਾਬਾ ਅਮਰੀਕ ਸਿੰਘ ਜੀ ਦਾ ਨਾ ਚੱਲੀਏ ਚ ਆਪਣੇ ਜਾਣਕਾਰ ਨੇ।
ਹਾਂ, ਉੱਥੇ ਉਹ ਵੇਖੀਏ ਮੇਨ ਗੁਰਦੁਆਰਾ ਚੱਲੀਏ ਕਿ ਆ ਜਾ ਉੱਥੇ ਚੱਲਦੇ ਆ, ਜਾ ਉੱਥੇ ਚੱਲਦੇ ਆ ਜਾ। ਤੇ ਇਹ ਹੈਗਾ ਜੀ ਬਾਬਾ ਕਾਰ ਸੇਵਾ ਅਮਰੀਕ ਸਿੰਘ ਦਾ ਗੁਰਦੁਆਰਾ ਪਟਿਆਲੇ ਵਾਲਿਆਂ ਦਾ। ਤੇ ਇਹ ਇਹ ਹੈਗਾ ਗੁਰਦੁਆਰਾ ਸਾਹਿਬ ਜਿਹੜਾ ਦੋ ਗੁਰਦੁਆਰਾ ਸਾਹਿਬ ਇੱਥੇ। ਤੇ ਇਹ ਆ ਜੀ ਅੱਡਾ ਕੁਲੈਤ ਦਾ, ਤੇ ਵਿੱਚੋਂ ਦੀ ਲੰਘਦੇ ਪਏ ਆ ਕੁਲਾਇਤ।
ਤੇ ਪਹੁੰਚ ਗਏ ਹੁਣ ਆਪਾਂ, ਤੇ ਹੁਣ ਆਪਾਂ ਗੁਰੂ ਘਰ ਇੱਥੇ ਵੇਹਣੇ, ਗੁਰਦੁਆਰਾ ਸਾਹਿਬ ਵੇਖ ਕੇ ਤੇ ਫਿਰ ਚੱਲਦੇ ਆਂ ਅੱਗੇ ਗੁਰਦੁਆਰਾ ਸਾਹਿਬ। ਬਾਕੀ ਕਹਿੰਦੇ ਵੀ ਸ਼ਹਿਰ ਤਗੜਾ ਵਾ, ਵੱਡਾ ਕੁਲੈਤ, ਤੇ ਦੇਖਦੇ ਆਂ, ਤੁਰੇ ਜਾਂਦੇ ਇਦਾਂ ਹੀ ਤੇ ਤੁਹਾਨੂੰ ਵੀ ਵਿਖਾਉਣੇ ਆ। ਥੋੜਾ ਜਿਹਾ ਹੋ ਤਾਂ ਹਨੇਰਾ ਹੀ ਗਿਆ, ਜ਼ਿਆਦਾ ਹੀ ਹੋ ਗਿਆ ਥੋੜਾ, ਕਿਉਂ ਹੋ ਗਿਆ। ਬਾਕੀ ਇਹ ਆ ਘੱਟਾ ਮਿੱਟੀ ਬਹੁਤ ਆ ਸੜਕਾਂ ਤੇ, ਜਿਵੇਂ ਕਿ ਰੇਤਾ ਹੈਗੀ ਆ, ਧੁੱਦਲ ਫਿਰ ਪੈਣੀ। ਨਹੀਂ, ਇਹ ਆ ਗਿਆ ਚਰਸਤਾ। ਹੁਣ ਇੱਥੋਂ ਕਿੱਧਰ ਨੂੰ ਜਾਣਾ ਹੈ? ਸਿੱਧਾ। ਇੱਥੇ ਜ਼ਿਆਦਾ ਸੜਕਾਂ ਵੇਖੀਆਂ ਕਿ ਲੋਕ ਇੱਟਾਂ ਦੀਆਂ ਮੇਨ, ਜਿਵੇਂ ਉਹਨਾਂ ਚ ਰਸਤਾ ਮੇਨ ਆ, ਪਰ ਇੱਥੇ ਜਿਹੜੀ ਇੱਟ ਸੜਕ ਆ ਇਹ ਲੋਕ ਇੱਟ ਨਾਲ ਬਣੀ ਆ, ਜਾਂ ਸੀਮੈਂਟ ਦੀ ਜਾਂ ਦੂਜਾ ਲੁੱਕ ਦੀ ਨਹੀਂ। ਜਿਵੇਂ ਜਾਂ ਪਿੰਡਾਂ ਵਾਲੇ, ਜਿਵੇਂ ਨਗਰ ਨਿਗਮ ਜਾਂ ਹੋਣਗੇ, ਜਾਂ ਇੱਥੇ ਜਿਵੇਂ ਪਿੰਡਾਂ ਵਾਲੇ ਆ, ਉਹਨਾਂ ਵੱਲੋਂ ਹੀ ਲਾਈ ਲਾਈ ਜਾਂਦੀ ਆ। ਤੇ ਕਿੰਨੇ ਵੀ ਆਪਾਂ ਲੰਘੇ ਆ ਪਿੰਡਾਂ ਚੋਂ, ਕਿੰਨੇ ਵੀ ਵੱਡੇ ਦੇਖੇ ਕਈ ਸ਼ਹਿਰ, ਉਹਨਾਂ 'ਚ ਵੀ ਇਹ ਲੋਕਟ ਕਈਆਂ 'ਚ ਲੱਗੀ ਹੁੰਦੀ ਹੈ। ਜਿਵੇਂ ਬੀਕਾਨੇਰ ਗਲੀਆਂ 'ਚ ਵੇਖਿਆ, ਚਲੋ ਗਲੀਆਂ 'ਚ ਤਾਂ ਲੋਕਟ ਲੱਗਦੀ ਹੈ, ਜਿਹੜੀ ਮੇਨ ਸੜਕਾਂ ਉੱਥੇ ਵੀ ਲੋਕਟ ਲੱਗੀ ਹੋਈ। ਤੇ ਬਾਕੀ ਚਲੋ ਕੱਚੇ ਨਾਲ ਤਾਂ ਫਿਰ ਵੀ ਸਹੀ ਆ, ਤੇ ਸਾਈਡਾਂ ਤੇ ਬਹੁਤ ਘੱਟਾ ਉੱਡਦਾ। ਤੇ ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ ਵੱਲ। ਬਾਕੀ ਜਿਹੜੀ ਸੜਕ ਥਾਣੀ ਆਪਾਂ ਆਏ ਆ, ਬਹੁਤ ਟੁੱਟੀ ਸੜਕ ਸੀ, ਥਾਂ ਥਾਂ ਟੋਏ ਸੀਗੇ ਤੇ ਹਨੇਰਾ ਸੀਗਾ ਤੇ ਬੀਆਬਾਨ। ਕਿਸੇ ਸਾਡੇ ਭਾਈ ਸਾਹਿਬ ਨੇ ਇਹੋ ਜਿਹਾ ਕੰਮ ਕੀਤਾ ਕਿ ਵੱਡੇ ਜੀਟੀ ਰੋਡ ਤੋਂ ਉਤਾਰ ਕੇ ਤੇ ਲਿੰਕ ਰੋਡ ਤੇ ਸਾਨੂੰ ਕਰਾਤਾ ਕਿ ਤੁਸੀਂ ਸ਼ਾਟ ਮਾਰੋਗੇ, ਤੇ ਐਸਾ ਸ਼ਾਟ ਸਾਡਾ ਕਰਾਇਆ ਵੀ ਚੀਕਾਂ ਕਢਾਤੀਆਂ। ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ। ਇਹ ਲੱਗਦਾ ਗੇਟ ਮੇਨ ਗੁਰਦੁਆਰਾ ਸਾਹਿਬ ਦਾ, ਲੱਗਦਾ ਪੂਰਬ ਤੀਰਥ ਸ਼੍ਰੀ ਕਪਲ ਮੁਨੀ ਨਾਮ ਧਾਮ। ਇੱਥੇ ਕਪਲ ਮੁਨੀ ਵੀ ਹੋਇਆ। ਆਹ ਵਾਲਾ ਇੱਧਰ ਆਵੇ ਇੱਧਰ, ਇਹ ਕਪਲ ਮੁਨੀ ਵੀ ਹੋਇਆ ਜਿਨ੍ਹਾਂ ਨਾਲ ਸਿੱਧ ਗੋਸ਼ਟ ਹੋਈ ਸੀ ਗੁਰੂ ਨਾਨਕ ਸਾਹਿਬ ਜੀ ਦੀ। ਕਪਲ ਮੁਨੀ ਦਾ ਵੀ ਇੱਥੇ ਮੰਦਿਰ ਬਹੁਤ ਤਗੜਾ ਬਣਿਆ ਹੈ। ਤੇ ਪਰ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਉਹ ਵੀ ਦੇਖਾਂਗੇ ਦਿਨੇ। ਤੇ ਇਹ ਸਾਹਮਣੇ ਆ ਗਿਆ ਗੁਰੂ ਘਰ, ਤੇ ਗੁਰੂ ਘਰ ਸਾਹਿਬ ਜਾਂਦੇ ਹਾਂ ਤੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਕੁਲੈਤ ਜੀ। ਬਾਬਾ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ।
ਸਤਿ ਸ਼੍ਰੀ
ਹੈਗਾ ਜੀ
ਰਿਹਾਇਸ਼ ਦਾ ਕਿਹੜੀ ਸਾਈਡ ਤੇ ਹੈ? ਰਿਹਾਇਸ਼ ਦਾ?
ਰੈਸ਼ ਰੈਸ਼
ਹਾਂ ਹਾਂ, ਕਿਹੜੀ ਸਾਈਡ ਹੈ? ਹਾਂ, ਉਧਰ ਹੀ ਹੈ, ਇੱਧਰ ਆ ਜਾਓ।
ਠੀਕ ਹੈ ਜੀ। ਤੇ ਆਪਾਂ ਫਾਈਨਲੀ ਪਹੁੰਚ ਗਏ ਹਾਂ ਜੀ ਕੁਲੈਤ।
ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਕੁਲੈਤ ਕਾਰ ਸੇਵਾ ਗੁਰਦੁਆਰਾ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦਾ ਗੁਰਦੁਆਰਾ ਸਾਹਿਬ ਹੈ ਜੀ ਇੱਥੇ। ਉੱਥੇ ਆਪਾਂ ਕਮਰਾ ਲਿਆ ਵਾ, ਇੱਥੇ ਰਵਾਂਗੇ ਰਾਤ। ਤੇ ਪ੍ਰਸ਼ਾਦਾ ਪਾਣੀ ਛਕਿਆ, ਬੜਾ ਆਨੰਦ ਆਇਆ। ਇੱਥੇ ਜਿਹੜੇ ਬਾਬਾ ਜੀ ਰਹਿ ਰਹੇ ਨੇ, ਉਹਨਾਂ ਨੇ ਘੰਟਾ ਡੇਢ ਘੰਟਾ ਨਾਮ ਜਪਾਇਆ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ, ਮਨ ਨੂੰ ਵੀ ਸ਼ਾਂਤੀ ਮਿਲੀ ਤੇ ਤਨ ਨੂੰ ਵੀ ਸ਼ਾਂਤੀ ਮਿਲੀ। ਤੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਆ ਗਏ ਹਾਂ ਇੱਥੇ। ਆਪਾਂ ਨੂੰ ਕਮਰਾ ਮਿਲ ਗਿਆ, ਸਰਾਂ ਬਣੀ ਆ, ਰਹਿਣ ਨੂੰ ਕਮਰਾ ਮਿਲ ਗਿਆ। ਹੁਣ ਇੱਥੇ ਟਿਕਦੇ ਹਾਂ ਤੇ ਵੀਡੀਓ ਐਡਿਟ ਕਰਕੇ ਤੇ ਫਿਰ ਸਵੇਰੇ ਅਪਲੋਡ ਕਰਾਂਗੇ। ਤੇ ਤੁਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਅੱਜ ਵਾਲੀ ਜਿਹੜੀ ਆ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੀਆਂ ਦੁਆਵਾਂ ਨਾਲ ਆਪਾਂ ਇੱਥੋਂ ਤੱਕ ਆਏ ਹਾਂ ਤੇ ਤੁਹਾਡੀਆਂ ਦੁਆਵਾਂ ਨਾਲ ਹੀ ਆਪਾਂ ਹੋਰ ਸਾਰਾ ਇੰਡੀਆ ਘੁੰਮਾਂਗੇ। ਤੇ ਆਸ ਕਰਦੇ ਹਾਂ ਕਿ ਤੁਸੀਂ ਇੱਦਾਂ ਹੀ ਸਾਥ ਦਿੰਦੇ ਰਹੋਗੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਤੁਸੀਂ ਜਿਹੜਾ ਇੱਦਾਂ ਪਿਆਰ ਬਖਸ਼ ਰਹੇ ਹੋ। ਤੇ ਬਾਕੀ ਇਹ ਜਿਹੜੀ ਆਪਣੀ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਬੇਲੀਆਂ, ਦੋਸਤਾਂ, ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਵੀ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਆਪਣੇ ਸਫ਼ਰ ਨਾਲ ਜੁੜ ਜਾਣ, ਕਿਉਂਕਿ ਆਪਾਂ ਸਾਰੇ ਰਲ ਮਿਲ ਕੇ ਸਫ਼ਰ ਕਰ ਰਹੇ ਹਾਂ। ਤੇ ਜਿਹੜੇ ਸੱਜਣ ਮਿੱਤਰ ਹੋਰ ਆਪਣੇ ਰਲਣਗੇ, ਉਹਨਾਂ ਦਾ ਵੀ ਆਪਾਂ ਜੀ ਆਇਆਂ ਕਰਾਂਗੇ, ਧੰਨਵਾਦ ਕਰਾਂਗੇ। ਤੇ ਹੁਣ ਅੱਜ ਲਈ ਫਿਰ ਇੰਨਾ ਹੀ, ਤੇ ਕਰਦੇ ਹਾਂ ਇੱਥੇ ਅੱਜ ਖਤਮ ਕਰਦੇ ਹਾਂ ਵੀਡੀਓ, ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਰਾਹਾਂ, ਨਵੇਂ ਨਵੇਂ ਰਾਹਾਂ, ਨਵੇਂ ਸਫ਼ਰ 'ਚ। ਪਰ ਕੱਲ੍ਹ ਨੂੰ ਸੱਚ ਕੱਲ੍ਹ ਨੂੰ ਸੱਚ ਹੋਰ ਇੱਕ ਆਪ ਜੀ ਨਾਲ ਬੇਨਤੀ ਸੀ ਕਿ ਕੱਲ੍ਹ ਨੂੰ ਮੈਂ ਇੱਕ ਰਾਂ ਪਿੰਡ ਜਾ ਰਿਹਾ। ਕੱਲ੍ਹ ਨੂੰ ਪਿੰਡ ਕਿਉਂ ਜਾ ਰਿਹਾ? ਕਿ ਜ਼ਰੂਰੀ ਕੰਮ ਪੈ ਗਿਆ ਮੈਨੂੰ ਇਕੱਲੇ ਨੂੰ। ਗੋਗੀ ਵੀਰ ਇੱਥੇ ਰਹੂਗਾ, ਸਾਈਕਲ ਆਪਣੇ ਇੱਥੇ ਕੁਲੈਤ ਆਪਾਂ ਗੁਰਦੁਆਰਾ ਸਾਹਿਬ ਵਿੱਚ ਰੱਖੇ ਆ ਸਮਾਨ, ਤੇ ਗੋਗੀ ਦੋ ਦਿਨ ਰਹੂਗਾ। ਮੈਂ ਕੱਲ੍ਹ ਨੂੰ ਜਾਊਂਗਾ, ਪਰਸੋਂ ਸ਼ਾਮ ਨੂੰ ਜਾਂ ਚੌਥ ਤੜਕੇ ਸੁਬਾਹ ਮੈਂ ਵਾਪਸ ਆ ਜਾਊਂਗਾ। ਉਸ ਤੋਂ ਬਾਅਦ ਅਸੀਂ ਫਿਰ ਜੈਸਲਮੇਰ ਜਾਵਾਂਗੇ, ਕਿਉਂਕਿ ਕੋਈ ਐਸਾ ਜ਼ਰੂਰੀ ਕੰਮ ਪੈ ਗਿਆ ਜੋ ਜਾਣਾ ਜ਼ਰੂਰੀ ਸੀ। ਤੇ ਬਾਕੀ ਵਾਹਿਗੁਰੂ ਨੇ ਚਾਹਿਆ ਤਾਂ ਹੋਰ ਵੀ ਮੱਲਾਂ ਮਾਰਾਂਗੇ। ਤੇ ਤੁਹਾਨੂੰ ਤੁਸੀਂ ਭੈਣ ਭਰਾ ਸਾਰੇ, ਤੇ ਮੈਂ ਸਮਝਿਆ ਤੁਹਾਡੇ ਨਾਲ ਇਹ ਜਿਹੜੀ ਜਾਣਕਾਰੀ ਸ਼ੇਅਰ ਕਰਨੀ ਜ਼ਰੂਰੀ ਸਮਝਣਾ, ਕਿਉਂਕਿ ਕੋਈ ਇਹ ਨਾ ਸਮਝੇ ਖਰੇ ਵਿੱਚੇ ਛੱਡ ਕੇ ਭੱਜ ਗਏ। ਪਰ ਗੋਗੀ ਵੀਰ ਇੱਥੇ ਰਹੂਗਾ, ਸਾਈਕਲ ਆਪਣਾ ਵੀ ਇੱਥੇ ਆ, ਤੇ ਆਪਾਂ ਕੱਲ੍ਹ ਪਰਸੋਂ ਤੱਕ ਆ ਕੇ ਨਵਾਂ ਸਫ਼ਰ ਫਿਰ ਸ਼ੁਰੂ ਕਰਾਂਗੇ। ਓਨਾ ਚਿਰ ਲਈ ਤੁਹਾਡੇ ਲਈ ਵੀਡੀਓ ਜਿਹੜੀਆਂ ਨੇ ਉਹ ਚੱਲੀਆਂ ਜਾਣਗੀਆਂ, ਰੁਕਦੀਆਂ ਨਹੀਂ। ਤੇ ਚਲੋ ਓਨਾ ਚਿਰ ਲਈ ਫਿਰ ਦਿਓ ਛੁੱਟੀ, ਮਿਲਦੇ ਹਾਂ ਸੁਬਾਹ ਨਵੀਂ ਵੀਡੀਓ ਨਵੇਂ ਲੋਕਾਂ ਨਾਲ ਤੇ ਨਵੇਂ ਸਫ਼ਰ 'ਚ। ਤੇ ਉਹਨਾਂ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।